ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਕੀ ਵਾਰ, ਮਹਿਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਪੰਜਵਾਂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਰਾਮਕਲੀ ਰਾਗ ਵਿੱਚ ਜੋ ਪੰਜਵੇਂ ਪਾਤਸ਼ਾਹ ਦੀ ਵਾਰ ਹੈ, ਮਹਾਰਾਜ ਕਹਿਣ ਲੱਗੇ ਸਤਿਗੁਰੂ ਜਿਹੋ ਜਿਹਾ ਸੁਣੀਦਾ ਸੀ ਮੈਂ ਉਹੋ ਜਿਹਾ ਵੇਖ ਲਿਆ। ਉਹ ਗੁਰੂ ਪ੍ਰਭੂ ਦੀ ਹਜ਼ੂਰੀ ਦਾ ਵਿਚੋਲਾ ਹੈ, ਵਿਛੜਿਆਂ ਨੂੰ ਮਿਲਾਉਂਦਾ ਹੈ। ਹਰਨਾਮੋ ਮੰਤਰ ਦਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਪ੍ਰਭੂ ਦਾ ਨਾਮ ਸਿਮਰਨ ਦਾ ਉਪਦੇਸ਼ ਹਰੇਕ ਜੀਵ ਦੇ ਹਿਰਦੇ 'ਚ ਪੱਕਾ ਕਰਦਾ। ਨਾਨਕ ਪ੍ਰਭੂ ਉਹਨਾਂ ਨੂੰ ਗੁਰੂ ਮਿਲਾਉਂਦਾ ਜਿਨ੍ਹਾਂ ਦੇ ਭਾਗਾਂ ਵਿੱਚ ਧੁਰ ਤੋਂ ਲੇਖ ਲਿਖਿਆ ਹੁੰਦਾ। ਮਹਿਲਾ ਪਹਿਲਾ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ, ਗੁਰ ਪੂਰੈ ਵੇਖਾਲਿਆ ਵਿਨਾਵੈ ਸਭ ਬਾਦ। ਜੇ ਇੱਕ ਮਿੱਤਰ ਪ੍ਰਭੂ ਮਿੱਤਰ ਬਣ ਜਾਏ ਤਾਂ ਸਾਰੇ ਜੀ ਮਿੱਤਰ ਬਣ ਜਾਂਦੇ ਨੇ। ਜੇ ਅਕਾਲ ਪੁਰਖ ਵੈਰੀ ਹੋ ਜਾਏ ਤੇ ਸਾਰੇ ਵੈਰੀ ਨੇ। ਇਹ ਗੱਲ ਪੂਰੇ ਗੁਰੂ ਨੇ ਵਿਖਾ ਦਿੱਤੀ ਹੈ। ਸਾਕਤ ਦੁਰਜਨ ਭਰਮਿਆ ਜੋ ਲੱਗੈ ਦੂਜੈ ਸਾਧ, ਜਨ ਨਾਨਕ ਹਰ ਪ੍ਰਭ ਬੂਝਿਆ ਗੁਰ ਸਤਿਗੁਰ ਕੈ ਪ੍ਰਸਾਦ। ਕਿਉਂਕਿ ਰੱਬ ਤੋਂ ਟੁੱਟੇ ਹੋਏ ਵਿਕਾਰੀ ਬੰਦੇ ਜੇ ਮਾਇਆ ਦੇ ਸਵਾਦ ਵਿੱਚ ਮਸਤ ਰਹਿੰਦੇ ਨੇ, ਉਹ ਭਟਕਦੇ ਨੇ। ਤੇ ਦਾਸ ਨਾਨਕ ਨੇ ਸਤਿਗੁਰੂ ਦੀ ਮਿਹਰ ਸਦਕਾ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਹੈ। ਪੌੜੀ। ਥੱਟਨ ਹਾਰੈ ਥਾਟ ਆਪੇ ਹੀ ਥੱਟਿਆ, ਆਪੇ ਪੂਰਾ ਸ਼ਾਹ ਆਪੇ ਹੀ ਖੱਟਿਆ। ਭਾਈ ਬਣਾਉਣ ਵਾਲੇ ਪ੍ਰਭੂ ਨੇ ਆਪ ਹੀ ਜਗਤ ਬਣਤਰ ਬਣਾਈ ਹੈ। ਇਹ ਜਗਤ ਹੱਟ ਵਿੱਚ ਉਹ ਆਪ ਹੀ ਪੂਰਾ ਸ਼ਾਹ ਹੈ। ਆਪੇ ਕਰ ਪਾਸਾਰ ਆਪੇ ਰੰਗ ਰਟਿਆ, ਕੁਦਰਤ ਕੀਵ ਨਾ ਪਾਏ ਲੱਖ ਬਰਮਟਿਆ। ਪ੍ਰਭੂ ਆਪ ਹੀ ਜਗਤ ਖਿਲਾਰਾ ਖਿਲਾਰ ਕੇ ਆਪ ਹੀ ਰੰਗਾਂ 'ਚ ਮਿਲਿਆ। ਉਸ ਲੱਖ ਪਰਮਾਤਮਾ ਦੀ ਰਚੀ ਕੁਦਰਤ ਦਾ ਮੁੱਲ ਨਹੀਂ ਪੈ ਸਕਦਾ। ਅਗੰਮ ਅਥਾਹ ਬੇਅੰਤ ਪਰੈ ਪਰਟਿਆ, ਆਪੇ ਵੱਡ ਪਾਤਸ਼ਾਹ ਆਪ ਵਜੀਰਟਿਆ। ਪ੍ਰਭੂ ਅਪਹੁੰਚੈ, ਡੂੰਘਾਈ ਨਹੀਂ ਲੱਭੀ ਜਾ ਸਕਦੀ। ਪ੍ਰਭੂ ਆਪ ਹੀ ਵੱਡਾ ਪਾਤਸ਼ਾਹ, ਆਪ ਹੀ ਆਪਣਾ ਸਲਾਹਕਾਰ।
ਕੋਇ ਨਾ ਜਾਣੈ ਕੀਮ ਏਵਡ ਮੱਟਿਆ, ਸੱਚਾ ਸਾਹਿਬ ਆਪ ਗੁਰਮੁਖ ਪ੍ਰਗਟਿਆ। ਕੋਈ ਜੀਵ ਪ੍ਰਭੂ ਦੀ ਬਜ਼ੁਰਗੀ ਦਾ ਮੁੱਲ ਨਹੀਂ ਪਾ ਸਕਦਾ, ਪ੍ਰਭੂ ਆਪ ਹੀ ਸਦਾ ਰਹਿਣ ਵਾਲਾ ਮਾਲਕ ਹੈ। ਸ਼ਲੋਕ ਮਹਿਲਾ ਪੰਜਵਾਂ। ਸੁਣ ਸਾਜਨ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾਂ ਮਨ ਆਪਣਾ, ਨਿਤ ਹਿਰਦੈ ਰੱਖਾਂ ਸਮਾਲ। ਹੇ ਮੇਰੇ ਪਿਆਰੇ ਸੱਜਣ ਪ੍ਰਭੂ, ਮੇਰੀ ਬੇਨਤੀ ਸੁਣ, ਮੈਨੂੰ ਗੁਰੂ ਦਾ ਦੀਦਾਰ ਕਰਾ ਦੇ। ਮੈਂ ਗੁਰੂ ਨੂੰ ਆਪਣਾ ਮਨ ਦੇ ਦੇਵਾਂਗਾ, ਉਸ ਨੂੰ ਸਦਾ ਆਪਣਾ ਹਿਰਦੇ 'ਚ ਸਾਂਭ ਕੇ ਰੱਖਾਂਗਾ। ਏਕ ਸਤਿਗੁਰ ਬਾਹਰਾ, ਤ੍ਰਿਗ ਜੀਵਨ ਸੰਸਾਰ। ਜਨ ਨਾਨਕ ਸਤਿਗੁਰ ਤਿਨਾ ਮਿਲਾਇਨ, ਜਿਨ ਸਦਹੀ ਵਰਤੈ ਨਾਲ। ਕਿਉਂਕਿ ਗੁਰੂ ਤੋਂ ਬਿਨਾਂ ਜਗਤ ਵਿੱਚ ਜਿਉਣਾ ਫਿਟਕਾਰ ਹੀ ਹੋ ਗਿਆ। ਦਾਸ ਨਾਨਕ ਉਸ ਪ੍ਰਭੂ ਨੇ ਉਹਨਾਂ ਭਾਗਾਂ ਵਾਲਿਆਂ ਨੂੰ ਗੁਰੂ ਮਿਲਾਇਆ ਜਿਨ੍ਹਾਂ ਨਾਲ ਪ੍ਰਭੂ ਆਪ ਸਦਾ ਵਸਦਾ ਹੈ। ਮਹਿਲਾ ਪੰਜਵਾਂ। ਮੇਰੇ ਅੰਤਰ ਲੋਚਾ ਮਿਲਣ ਕੀ, ਕਿਉ ਪਾਵਾਂ ਪ੍ਰਭ ਤੋਹਿ। ਕੋਈ ਐਸਾ ਸੱਜਣ ਲੋੜ ਲਓ, ਜੋ ਮੇਲੇ ਪ੍ਰੀਤਮ ਮੋਹਿ। ਹੇ ਪ੍ਰਭੂ, ਮੇਰੇ ਹਿਰਦੇ ਤੈਨੂੰ ਮਿਲਣ ਦੀ ਤਾਂਘ ਹੈ, ਕਿਵੇਂ ਤੈਨੂੰ ਮਿਲਾਂ? ਮੈਨੂੰ ਕੋਈ ਅਜਿਹਾ ਮਿੱਤਰ ਲੱਭ ਦਿਓ ਜੋ ਮੈਨੂੰ ਪਿਆਰਾ ਪ੍ਰਭੂ ਮਿਲਾ ਦੇਵੇ। ਗੁਰ ਪੂਰੈ ਮੈਂ ਲਾਇਆ, ਜਦ ਦੇਖਾਂ ਤਤ ਸੋਏ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨਾ ਕੋਏ। ਮੇਰੀ ਰਜੋਈ ਸੁਣ ਕਿ ਪੂਰੇ ਗੁਰੂ ਨੇ ਮੈਨੂੰ ਪ੍ਰਭੂ ਮਿਲਾ ਦਿੱਤਾ। ਮੈਂ ਜਿੱਧਰ ਤੱਕਣਾ ਉੱਧਰ ਪ੍ਰਭੂ ਹੀ ਦਿਸਦਾ ਹੈ। ਦਾਸ ਨਾਨਕ, ਮੈਂ ਉਸ ਪ੍ਰਭੂ ਨੂੰ ਸਿਮਰਨਾ ਹਾਂ, ਉਸ ਪ੍ਰਭੂ ਦੇ ਬਰਾਬਰ ਕੋਈ ਨਹੀਂ। ਪੌੜੀ। ਦੇਵਨ ਹਾਰ ਦਾਤਾਰ ਕਿਤ ਮੁਖ ਸਾਲਾਹੀਐ, ਜਿਸ ਰੱਖੈ ਕਿਰਪਾ ਧਾਰ ਰਿਜਕ ਸਮਾਹੀਐ। ਸਭ ਜੀਵਾਂ ਰਿਜਕ ਦੇਣ ਵਾਲੇ ਦਾਤੇ ਪ੍ਰਭੂ ਨੂੰ ਕਿਸੇ ਮੂੰਹ ਨਾਲ ਵੀ ਸਲਾਹਿਆ ਨਹੀਂ ਜਾ ਸਕਦਾ। ਪ੍ਰਭੂ ਮਿਹਰ ਕਰੇ, ਜਿਸ ਜੀਵ ਦੀ ਰਾਖੀ ਕਰਦਾ ਉਸ ਨੂੰ ਰਿਜਕ ਬਣਾਉਂਦਾ। ਕੋਇ ਨਾ ਕਿਸ ਹੀ ਵਾ ਸਭਨਾ ਇੱਕ ਧਾਰ, ਪਾਲੇ ਬਾਲਕ ਮਾਂਗ ਦੇ ਕੈ ਆਪ ਕਰ। ਅਸਲ ਵਿੱਚ ਕੋਈ ਜੀਵ ਕਿਸੇ ਹੋਰ ਜੀਵ ਦੇ ਆਸਰੇ ਨਹੀਂ ਹੈ, ਉਹ ਆਪ ਹੀ ਆਪਣੇ ਹੱਥ ਦੇ ਕੇ ਮਾਲਕ ਵਾਂਗ ਪਾਲਦਾ। ਕਰਤਾ ਆਨੰਦ ਵਿਨੋਦ ਕਿਛੂ ਨਾ ਜਾਣੀਐ, ਸਰਬ ਧਾਰ ਸਮਰੱਥ ਹਉ ਤਿਸ ਕੁਰਬਾਨੀਐ। ਪ੍ਰਭੂ ਆਪ ਹੀ ਚੋਜ ਤਮਾਸ਼ੇ ਕਰ ਰਿਹਾ ਹੈ। ਮੈਂ ਸਦਕੇ ਉਸ ਪ੍ਰਭੂ ਤੋਂ ਜੋ ਸਭ ਜੀਵਾਂ ਦਾ ਆਸਰਾ ਹੈ। ਗਾਈਐ ਰਾਤ ਦਿਨੰਤ ਗਾਵਣ ਜੋਗਿਆ, ਜੋ ਗੁਰ ਕੀ ਪੈਰੀ ਪਾਹੇ ਤਿੰਨੀ ਹਰ ਰਸ ਭੋਗਿਆ। ਰਾਤ ਦਿਨੇ ਪ੍ਰਭੂ ਦੀਆਂ ਸਿਫਤਾਂ ਕਰਨੀਆਂ ਚਾਹੀਦੀਆਂ ਨੇ, ਪਰ ਉਹਨਾਂ ਬੰਦਿਆਂ ਨੇ ਪ੍ਰਭੂ ਦੇ ਗੁਣ ਗਾਵਣ ਦਾ ਆਨੰਦ ਮਾਣਿਆ ਜੋ ਸਤਿਗੁਰੂ ਦੇ ਚਰਨੀ ਲੱਗੇ ਨੇ। ਸ਼ਲੋਕ ਮਹਿਲਾ ਪੰਜਵਾਂ। ਭੀੜੋ ਮੁਕਲਾਈ ਕੀਤੀਆਂ ਸਭ ਰੱਖੇ ਕੁਟੰਬੈ ਨਾਲ, ਕਾਰਜ ਆਪ ਸਵਾਰਿਨ ਸੋ ਪ੍ਰਭ ਸਦਾ ਸੰਭਾਲ। ਹੇ ਮਨ, ਜਿਹੜਾ ਪ੍ਰਭੂ ਤੈਨੂੰ ਦੁੱਖਾਂ ਤੋਂ ਖਲਾਸੀ ਦਿੰਦਾ ਹੈ, ਤੇਰੇ ਸਾਰੇ ਪਰਿਵਾਰ ਦੀ ਰੱਖਿਆ ਕਰਦਾ, ਉਸ ਪ੍ਰਭੂ ਨੂੰ ਸਦਾ ਧਿਆਇਆ ਕਰ। ਪਰਮਾਤ ਪਿਤਾ ਕੰਠ ਲਾਇੰਦਾ, ਲਹੁੜੇ ਬਾਲਕ ਪਾਲ। ਦਿਆਲ ਹੋਏ ਸਭ ਜੀ ਜੰਤਰ, ਹਰ ਨਾਨਕ ਨਦਰ ਨਿਹਾਲ। ਮਾਪਿਆਂ ਵਾਂਗ ਆਪਣੇ ਅਣਜਾਣੇ ਬਾਲਕਾਂ ਨੂੰ ਪਾਲ ਕੇ ਪ੍ਰਭੂ ਜੀਵਾਂ ਨੂੰ ਗਲ ਲਾਉਂਦਾ। ਹੇ ਨਾਨਕ, ਜਿਸ ਪ੍ਰਭੂ ਵੱਲ ਮਨੁੱਖ ਵੱਲ ਪ੍ਰਭੂ ਦੀ ਮਿਹਰ ਦੀ ਨਿਗਾਹ ਕਰਦਾ, ਉਹ ਸਭ ਜੀਵ ਦਿਆਲ ਹੋ ਜਾਂਦੇ ਨੇ। ਮਹਿਲਾ ਪੰਜਵਾਂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਹੇ ਪ੍ਰਭੂ, ਤੇਰੇ ਨਾਮ ਤੋਂ ਬਿਨਾਂ ਹੋਰ ਜੋ ਵੀ ਮੰਗਣਾ ਉਹ ਸਭ ਤੋਂ ਵੱਡਾ ਦੁੱਖ ਹੈ। ਇਸ ਕਰਕੇ ਨਾਮ ਦੀ ਦਾਤ ਦੇ, ਮੇਰੇ ਮਨ ਦੀ ਭੁੱਖ ਲੱਥੇ। ਗੁਰ ਵਣ ਤ੍ਰਿਣ ਹਰਿਆ ਕੀਤਿਆ, ਨਾਨਕ ਕਿਆ ਮਨੁੱਖ ਹੈ ਗੁਰੂ। ਹੇ ਨਾਨਕ, ਜਿਸ ਗੁਰੂ ਨੇ ਜੰਗਲ ਤੇ ਜੰਗਲ ਦਾ ਸੁੱਕਾ ਘਾਹ ਹਰਾ ਕੀਤਾ, ਮਨੁੱਖਾਂ ਨੂੰ ਹਰਾ ਕਰਨਾ ਉਸ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਪੌੜੀ। ਸੋ ਐਸਾ ਦਾਤਾਰ ਮਨੋ ਨਾ ਵੀਸਰੈ, ਘੜੀ ਨਾ ਮੋਹ ਚਸਾ ਤਿਸ ਬਿਨ ਨਾ ਸਰੈ। ਅਜਿਹਾ ਦਾਤਾਂ ਦੇਣ ਵਾਲਾ ਪ੍ਰਭੂ ਮਨ ਤੋਂ ਨਹੀਂ ਭੁੱਲਣਾ ਚਾਹੀਦਾ। ਉਹ ਸਾਰੀਆਂ ਦਾਤਾਂ ਦੇਣ ਵਾਲਾ, ਸਭ ਉੱਤੇ ਉਹ ਪ੍ਰਭੂ ਬਖਸ਼ਿਸ਼ਾਂ ਕਰਨ ਵਾਲਾ, ਮਿਹਰ ਕਰਨ ਵਾਲਾ। ਅੰਤਰ ਬਾਹਰ ਸੰਗ ਕਿਆ ਕੋ ਲੁਕ ਕਰੈ, ਜਿਸ ਪਤ ਰਖੈ ਆਪ ਸੋ ਭਵਜਲ ਤਰੈ। ਪ੍ਰਭੂ ਜੀਵ ਦੇ ਸਦਾ ਅੰਦਰ ਵਸਦਾ ਹੈ, ਉਸ ਦੇ ਬਾਹਰ ਵੀ ਮੌਜੂਦ ਹੈ। ਉਹੀ ਮਨੁੱਖ ਸੰਸਾਰ ਸਾਗਰ ਤੋਂ ਤਰਦਾ ਹੈ, ਜਿਸ ਦੀ ਇੱਜ਼ਤ ਦੀ ਰਾਖੀ ਪ੍ਰਭੂ ਕਰਦਾ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ ਸੋ ਪੂਰਾ ਪ੍ਰਧਾਨ, ਜਿਸ ਨੂੰ ਬਲ ਤਰੈ। ਉਹੀ ਭਗਤ ਗਿਆਨੀ ਹੈ ਜਿਸ ਤੇ ਕਿਰਪਾ ਕਰਦਾ, ਉਹੀ ਪ੍ਰਧਾਨ ਹੈ ਜਿਸ ਨੂੰ ਮਹਾਰਾਜ ਬਲ ਬਖਸ਼ਦਾ। ਜਿਸੈ ਜਰਾਏ ਆਪ ਸੋਈ ਅਜਰ ਜਰੈ, ਤਿਸੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਹੇ ਭਾਈ, ਅਸਲ ਵਿੱਚ ਉਹੀ ਮਨੁੱਖ ਰਿੱਧੀਆਂ ਸਿੱਧੀਆਂ ਵੱਲ ਪਰਤ ਪੈਂਦਾ ਹੈ। ਇਸ ਵਿੱਚ ਡੁੱਲਣ ਦੀ ਅਵਸਥਾ ਉਹੀ ਮਨੁੱਖ ਸੰਭਾਲਦਾ ਜਿਸ ਨੂੰ ਪ੍ਰਭੂ ਆਪ ਸੰਭਲਣ ਦੀ ਸਹਾਇਤਾ ਦਿੰਦਾ। ਜੋ ਮਨੁੱਖ ਗੁਰੂ ਦਾ ਉਪਦੇਸ਼ ਹਿਰਦੇ 'ਚ ਟਿਕਾਉਂਦਾ, ਉਸ ਨੂੰ ਪ੍ਰਭੂ ਆਪ ਮਿਲਦਾ। ਸ਼ਲੋਕ ਮਹਿਲਾ ਪੰਜਵਾਂ। ਧੰਨ ਸੋ ਰਾਗ ਸੁਰੰਗੜੇ, ਅਲਾਪਤ ਸਭ ਤਿਖ ਜਾਏ। ਧੰਨ ਸੋ ਜੰਤ ਸੁਹਾਵੜੇ, ਜੋ ਗੁਰਮੁਖ ਜਪਦੇ ਨਾਉ। ਉਹ ਸੋਹਣੇ ਰਾਗ ਮੁਬਾਰਕ ਨੇ ਜਿਨ੍ਹਾਂ ਦੇ ਗਾਵਿਆਂ ਮਨ ਦੀ ਤ੍ਰਿਸ਼ਨਾ ਮੁੱਕਦੀ ਹੈ। ਉਹ ਸੋਹਣੇ ਜੀਵ ਭਾਗਾਂ ਵਾਲੇ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦਾ ਨਾਮ ਜਪਦੇ ਨੇ। ਜਿਨੀ ਇੱਕ ਮਨ ਇੱਕ ਅਰਾਧਿਆ, ਤਿਨ ਸਦ ਬਲਿਹਾਰੈ ਜਾਉ।
ਤਿਨ ਕੀ ਧੂੜ ਹਮ ਬਾਂਚਦੇ, ਕਰਮੀ ਪੱਲੇ ਪਾਏ। ਉਹਨਾਂ ਬੰਦਿਆਂ ਤੋਂ ਸਦਕੇ ਹਾਂ ਜੇ ਪ੍ਰਭੂ ਨੂੰ ਧਿਆਉਂਦੇ ਨੇ, ਤਿੰਨਾਂ ਚਰਨਾਂ ਦੀ ਧੂੜ ਮੈਂ ਚਾਹੁੰਦਾ ਹਾਂ। ਜੋ ਰਤੇ ਰੰਗ ਗੋਬਿੰਦ ਕੈ, ਹੂੰ ਤਿਨ ਬਲਿਹਾਰੈ ਜਾਉ। ਆਖਾਂ ਬਿਰਥਾ ਜੀ ਕੀ, ਹਰ ਸੱਜਣ ਮੇਲੋ ਰਾਇ। ਜੋ ਮਨੁੱਖ ਪ੍ਰਭੂ ਦੇ ਪਿਆਰ ਚ ਰੰਗੇ ਨੇ, ਮੈਂ ਉਹਨਾਂ ਤੋਂ ਕੁਰਬਾਨ ਹਾਂ, ਮੈਨੂੰ ਅੱਗੇ ਦਿਲ ਦਾ ਦੁੱਖ ਦੱਸਣਾ ਹਾਂ। ਗੁਰ ਪੂਰੈ ਮਿਲਾਇਆ, ਜਨਮ ਮਰਨ ਦੁੱਖ ਜਾਏ। ਜਨ ਨਾਨਕ ਪਾਇਆ ਅਗੰਮ ਰੂਪ, ਅਨੰਤ ਨਾ ਕਾਹੂ ਜਾਏ। ਨਾਨਕ ਉਸ ਮਨੁੱਖ ਨੂੰ ਪਹੁੰਚ ਪ੍ਰਭੂ ਮਿਲ ਪੈਂਦਾ, ਉਹ ਕਿਸੇ ਹੋਰ ਪਾਸੇ ਨਹੀਂ ਭਟਕਦਾ। ਮਹਿਲਾ ਪੰਜਵਾਂ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਹਤ ਪਲਸਾਰ। ਧੰਨ ਸੋ ਦਿਨ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਭਇਓ ਵੇਲਾ ਘੜੀ ਭਾਗਾਂ ਵਾਲੇ ਨੇ, ਉਹ ਪਲ ਸੋਹਣਾ ਹੈ, ਉਹ ਦਿਨ ਤੇ ਉਹ ਸੋਹਣਾ ਸੰਜੋਗ ਮੁਬਾਰਕ ਨੇ ਜਦੋਂ ਸਤਿਗੁਰੂ ਦਾ ਦਰਸ਼ਨ ਹੁੰਦਾ। ਮਨ ਕੀਆਂ ਇੱਛਾ ਪੂਰੀਆਂ, ਹਰ ਪਾਇਆ ਅਗੰਮ ਅਪਾਰ। ਹਉਮੈ ਟੁੱਟਾ ਮੋਹੜਾ, ਇਕ ਸੱਚ ਨਾਮ ਆਧਾਰ। ਫਿਰ ਸਤਿਗੁਰੂ ਦਾ ਦੀਦਾਰ ਕਰਕੇ ਮਨ ਦੀਆਂ ਤਾਂਘਾਂ ਪੂਰੀਆਂ ਹੋ ਜਾਂਦੀਆਂ ਨੇ, ਹਉਮੈ ਮੁੱਕ ਜਾਂਦੀ ਹੈ। ਜਨ ਨਾਨਕ ਲਗਾ ਸੇਵ ਹਰ, ਉਧਰਿਆ ਸਗਲ ਸੰਸਾਰ। ਦਾਸ ਨਾਨਕ ਵੀ ਉਸ ਪ੍ਰਭੂ ਦੇ ਸਿਮਰਨ ਚ ਲੱਗਾ ਹੈ ਜਿਸ ਦੇ ਸਦਕਾ ਸਾਰਾ ਸੰਸਾਰ ਬਚ ਗਿਆ। ਪੌੜੀ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਆਂ। ਸਿਫਤੋ ਸਲਾਹ ਪ੍ਰਭੂ ਨੇ ਉਹਨਾਂ ਨੂੰ ਦਿੱਤੀਆਂ ਨੇ ਜਿਹੜੇ ਭਾਗਾਂ ਵਾਲੇ ਨੇ, ਫਿਰ ਖਜ਼ਾਨੇ ਸੌਂਪੇ ਨੇ, ਫਿਰ ਉਹਨਾਂ ਪਾਸੋਂ ਕਰਮਾਂ ਦਾ ਲੇਖਾ ਨਹੀਂ ਪੁੱਛਿਆ ਜਾਂਦਾ। ਜਿਸਨੂੰ ਲੱਗਾ ਰੰਗ ਸੇ ਰੰਗ ਰਤਿਆ, ਉਹਨਾਂ ਇੱਕੋ ਨਾਮ ਆਧਾਰ ਏਕਾ ਉਨ ਭੱਤਿਆ। ਕਿਉਂਕਿ ਜਿਸ ਮਨੁੱਖ ਨੂੰ ਸਿਫਤੋ ਸਲਾਹ ਦਾ ਰੰਗ ਲੱਗਾ, ਉਹ ਸਦਾ ਪ੍ਰਭੂ ਜੁੜੇ ਨੇ, ਉਹਨਾਂ ਦੀ ਜ਼ਿੰਦਗੀ ਦਾ ਆਸਰਾ ਨਾਮ ਹੈ। ਉਹਨਾਂ ਪਿੱਛੇ ਜਗ ਭੁੰਚੈ ਭੋਗਈ, ਉਹਨਾਂ ਪਿਆਰਾ ਰੱਬ ਉਨਾਹਾ ਜੋਗਈ। ਅਜਿਹੇ ਬੰਦਿਆਂ ਦੇ ਪੂਰਨਿਆਂ ਤੇ ਤੁਰ ਕੇ ਸਾਰਾ ਜਗਤ ਸਿਫਤ ਸਲਾਹ ਦੀ ਖੁਰਾਕ ਮੰਨਦਾ, ਉਹਨਾਂ ਨੂੰ ਰੱਬ ਇਤਨਾ ਪਿਆਰਾ ਲੱਗਦਾ ਕਿ ਰੱਬ ਉਹਨਾਂ ਦੇ ਪਿਆਰ ਦੇ ਵਸ ਵਿੱਚ ਹੋ ਜਾਂਦਾ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ, ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ। ਪਰ ਪ੍ਰਭੂ ਨਾਲ ਸਿਰਫ ਉਹਨਾਂ ਮਨੁੱਖਾਂ ਨੇ ਜਾਣ ਪਛਾਣ ਪਾਈ ਏ ਜਿਸ ਨੂੰ ਗੁਰੂ ਆ ਕੇ ਮਿਲ ਪਿਆ। ਮੈਂ ਸਦਕੇ ਉਹਨਾਂ ਭਾਗ ਸੁਭਾਗ ਬੰਦਿਆਂ ਤੋਂ ਜਿਸ ਖਸਮ ਪ੍ਰਭੂ ਨੂੰ ਚੰਗੇ ਲੱਗਦੇ ਨੇ। ਸ਼ਲੋਕ ਮਹਿਲਾ ਪੰਜਵਾਂ। ਹਰ ਇਕ ਸੈ ਨਾਲ ਮੈਂ ਦੋਸਤੀ, ਹਰ ਇਕ ਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣੋ, ਹਰ ਇਕ ਸੈ ਨਾਲ ਮੈਂ ਸੰਗ। ਮੇਰੀ ਇੱਕ ਪ੍ਰਭੂ ਨਾਲ ਹੀ ਮਿੱਤਰਤਾ ਹੈ, ਸਿਰਫ ਪ੍ਰਭੂ ਨਾਲ ਹੀ ਮੇਰਾ ਪਿਆਰ ਹੈ, ਕੇਵਲ ਪ੍ਰਭੂ ਹੀ ਮੇਰਾ ਸੱਚਾ ਮਿੱਤਰ ਹੈ। ਹਰ ਇਕ ਸੈ ਨਾਲ ਮੈਂ ਗੋਸ਼ਟੇ, ਮੂੰ ਮਹਿਲਾ ਕਰੈ ਨਾ ਭੰਗ।
ਜਾਣੈ ਬਿਰਥਾ ਜੀ ਕੀ ਕਦੇ ਨ ਮੋੜੈ ਰੰਗ। ਤੇ ਕੇਵਲ ਪ੍ਰਭੂ ਨਾਲ ਹੀ ਮੇਰਾ ਮੇਲ ਜੋਲ ਹੈ ਉਹ, ਕਿਉਂਕਿ ਪ੍ਰਭੂ ਕਦੇ ਮੂੰਹ ਮੋਟਾ ਨਹੀਂ ਕਰਦਾ, ਮੇਰੇ ਦਿਲ ਦੀ ਵੇਦਨਾ ਪ੍ਰਭੂ ਹੀ ਜਾਣਦਾ। ਹਰ ਇੱਕੋ ਮੇਰਾ ਮਸਲਤੀ ਭੰਨਨ ਘੜਨ ਸਮਰੱਥ, ਹਰ ਇੱਕੋ ਮੇਰਾ ਦਾਤਾਰੈ ਸਿਰ ਦਾਤਿਆਂ ਜਗ ਹੱਥ। ਸਭ ਜੀਵਾਂ ਨੂੰ ਪੈਦਾ ਕਰਨ ਤੇ ਮਾਰਨ ਦੀ ਤਾਕਤ ਰੱਖਣ ਵਾਲਾ ਪਰਮਾਤਮਾ ਹੀ ਹੈ। ਜੱਗ ਦੇ ਸਭ ਦਾਨੀਆਂ ਦੇ ਸਿਰ ਉੱਤੇ ਜਿਸ ਪ੍ਰਭੂ ਦਾ ਹੱਥ ਹੈ, ਕੇਵਲ ਉਹੀ ਮੈਨੂੰ ਦਾਤਾਂ ਦੇਣ ਵਾਲਾ। ਹਰ ਇੱਕ ਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ। ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੈ ਹੱਥ। ਪਰਮਾਤਮਾ ਸਭ ਜੀਵਾਂ ਦੇ ਸਿਰ ਉੱਤੇ ਬਲੀ ਹੈ, ਮੈਨੂੰ ਕੇਵਲ ਉਸੇ ਦਾ ਆਸਰਾ ਹੈ। ਉਹ ਸ਼ਾਂਤੀ ਦਾ ਸੋਮਾ ਪਰਮਾਤਮਾ ਹੀ ਮੇਰੇ ਮੱਥੇ ਉੱਤੇ ਹੱਥ ਰੱਖ ਕੇ ਮੈਨੂੰ ਮਿਲਿਆ ਹੈ। ਵੱਡਾ ਸਾਹਿਬ ਗੁਰੂ ਮਿਲਾਇਆ, ਜਿਨ ਤਾਰਿਆ ਸਗਲ ਜਗਤ। ਮਨ ਕੀਆਂ ਇੱਛਾ ਪੂਰੀਆਂ ਪਾਇਆ ਤੁਰ ਸੰਜੋਗ। ਨਾਨਕ ਪਾਇਆ ਸਚ ਨਾਮ ਸਦ ਹੀ ਭੋਗੇ ਭੋਗ। ਵੱਡਾ ਮਾਲਕ ਜਿਸ ਨੇ ਸਾਰਾ ਸੰਸਾਰ ਤਾਰਿਆ, ਉਹ ਮੈਨੂੰ ਗੁਰੂ ਨੇ ਮਿਲਾਇਆ। ਜਿਸ ਨੂੰ ਧੁਰੋਂ ਇਹ ਢੋ ਢੁੱਕਦਾ, ਉਸ ਦੇ ਮਨ ਦੀਆਂ ਕਾਮਨਾ ਪੂਰੀਆਂ ਹੋ ਜਾਂਦੀ ਹੈ। ਨਾਨਕ ਉਸ ਨੂੰ ਪ੍ਰਭੂ ਦਾ ਸਦਾ ਥਿਰ ਵੈ ਨਾਮ ਮਿਲ ਪੈਂਦਾ। ਮਹਿਲਾ ਪੰਜਵਾਂ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਭਾਈ ਮਨ ਦੇ ਮੁਰੀਦ ਬੰਦਿਆਂ ਨਾਲ ਮਿੱਤਰਤਾ ਨਿਰਾ ਮਾਇਆ ਦੀ ਖਾਤਰ ਗਾਂਢਾ ਤੋਪਾ ਹੈ, ਉਹ ਕਦੇ ਮਿੱਤਰਤਾ ਪੱਕੀ ਗੰਢ ਨਹੀਂ ਪਾਉਂਦੇ। ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਜੇ ਦਿਨ ਕਿਛ ਨਾ ਹੋਵੇ ਤੇ ਦਿਨ ਬੋਲਣ ਗੰਧ। ਮਨਮੁਖਾਂ ਨੂੰ ਜਿਤਨਾ ਚਿਰ ਪਹਿਨਣ ਤੇ ਖਾਣ ਨੂੰ ਮਿਲਦਾ ਉਤਨਾ ਚਿਰ ਜੋੜ ਰੱਖਦੇ ਨੇ। ਜਦ ਉਹਨਾਂ ਦੇ ਖਾਣ ਹੰਢਾਣ ਦੀ ਗੱਲ ਪੁੱਜ ਨਾ ਆਵੇ, ਮਹਾਰਾਜ ਕਹਿਣ ਲੱਗੇ ਜਦੋਂ ਤੱਕ ਉਹ ਪ੍ਰਭੂ ਦੇ ਨਾਮ ਤੋਂ ਵਿਛੜੇ ਨੇ, ਉਹ ਫਿਰ ਨਾਮ ਤੋਂ ਹਮੇਸ਼ਾ ਵਿਛੜੇ ਰਹਿੰਦੇ ਨੇ, ਕਿਉਂਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਨਾਂ ਦਾ ਜੀਵਨ ਇਵੇਂ ਹੈ ਸਮਝ ਲਓ ਪੱਲੇ ਉਹਨਾਂ ਦੇ ਕੱਖ ਨਹੀਂ। ਜੀ ਕੀ ਸਾਰ ਨਾ ਜਾਣਨੀ ਮਨਮੁਖ ਗਿਆਨੀ ਅੰਧ, ਕੂੜਾ ਗੰਢ ਨਾ ਚੱਲੀ ਚਿੱਕੜ ਪੱਥਰ ਬੰਦ। ਅੰਧੇ ਆਪ ਨਾ ਜਾਣੀ ਫੱਕੜ ਪਿੱਟਣ ਧੰਦ। ਮਨਮੁਖਾਂ ਦਾ ਕੱਚਾ ਗਾਂਢਾ ਤੋਪਾ ਭਾਈ ਬਹੁਤਾ ਚਿਰ ਨਹੀਂ ਚੱਲਦਾ। ਅੰਨ੍ਹੇ ਮਨਮੁਖ ਆਪਣੇ ਅਸਲੇ ਨੂੰ ਭਾਈ ਉਹ ਨਹੀਂ ਸਮਝਦੇ, ਵਿਅਰਥ ਪਿੱਟਣਾ ਪਿੱਟਦੇ ਨੇ। ਝੂਠੈ ਮੋਹ ਲਪਟਾਇਆ ਹਉ ਹਉ ਕਰਤ ਬੇਹੰਦ, ਕਿਰਪਾ ਕਰੇ ਜਿਸ ਆਪਣੀ ਤੁਰ ਪੂਰਾ ਕਰਮ ਕਰੇ। ਫਿਰ ਐਸੇ ਮਨੁੱਖ ਝੂਠੇ ਮੋਹ ਚ ਲਪਟੇ ਨੇ। ਝੂਠੇ ਮੋਹ ਦਾ ਭਾਵ ਹੁੰਦਾ ਵੀ ਜਿੱਥੇ ਮਨੁੱਖ ਦਾ ਪ੍ਰੇਮ ਪ੍ਰਮਾਤਮਾ ਨਾਲ ਟੁੱਟ ਕੇ ਸੰਸਾਰ ਦੇ ਨਾਲ ਜਿੱਥੇ ਜ਼ਿਆਦਾ ਗੂੜ੍ਹਾ ਹੋਵੇ, ਹਉ ਹਉ ਕਰਤ ਬੇਹੰਦ, ਮੈਂ ਮੈਂ ਕਰਦਿਆਂ ਲੰਘ ਜਾਂਦੀ ਹੈ। ਕਿਰਪਾ ਕਰੇ ਜਿਸ ਆਪਣੀ ਤੁਰ ਪੂਰਾ ਕਰਮ ਕਰੇ। ਫਿਰ ਜਿਸ ਮਨੁੱਖ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਧੁਰੋਂ ਹੀ ਬਖਸ਼ਿਸ਼ ਕਰਦਾ। ਜਨ ਨਾਨਕ ਸੇ ਜਨ ਉਬਰੇ ਸਤਿਗੁਰ ਸ਼ਰਨ ਪਰੇ। ਹੈ ਨਾਨਕ, ਜੋ ਸਤਿਗੁਰੂ ਦੀ ਸ਼ਰਨ ਪੈਂਦੇ ਨੇ ਕੂੜੇ ਮੋਹ ਤੋਂ ਬਚ ਜਾਂਦੇ ਨੇ।
ਪੌੜੀ। ਜੋ ਰਤੇ ਦੀਦਾਰ ਸਹੀ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿੰਨਾ ਤਾਕ। ਜਿਨ੍ਹਾਂ ਬੰਦਿਆਂ ਨੂੰ ਪ੍ਰਭੂ ਦੇ ਦਰਸ਼ਨ ਦਾ ਰੰਗ ਚੜ੍ਹਿਆ, ਉਹਨਾਂ ਨੂੰ ਸੱਚੇ ਪ੍ਰਭੂ ਦਾ ਰੂਪ ਸਮਝੋ। ਜਿਨ੍ਹਾਂ ਨੇ ਖਸਮ ਪ੍ਰਭੂ ਨਾਲ ਸਾਂਝ ਪਾਈ, ਯਤਨ ਕਰੋ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਚਰਨਾਂ ਦੀ ਧੂੜ ਮਿਲੇ। ਮਨ ਮੈਲਾ ਵੇਕਾਰ ਹੋਵੈ ਸੰਗ ਪਾਕ, ਦਿਸੈ ਸੱਚਾ ਮੈਲ ਖੁੱਲੈ ਪਰਮਤਾ। ਕਿਉਂਕਿ ਜਿਹੜਾ ਮਨ ਵਿਕਾਰਾਂ ਨਾਲ ਮੈਲਾ ਹੋ ਕੇ ਵਿਕਾਰ ਰੂਪੀ ਬਣ ਚੁੱਕਿਆ, ਫਿਰ ਉਹਨਾਂ ਦੀ ਸੰਗਤ 'ਚ ਪਵਿੱਤਰ ਹੋ ਜਾਂਦਾ, ਫਿਰ ਪ੍ਰਭੂ ਦਾ ਦਰ ਦਿਸ ਪੈਂਦਾ। ਜਿਸੈ ਦਿਖਾਲੇ ਮੈਲ ਤਿਸ ਨਾ ਮਿਲੈ ਧਾਕ, ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਪਰ ਇਹ ਪ੍ਰਭੂ ਦੀ ਆਪਣੀ ਮਿਹਰ ਹੈ, ਜਿਸ ਨੂੰ ਆਪਣਾ ਨਾਮ ਟਿਕਾਣਾ ਵਿਖਾਲ ਦਿੰਦਾ, ਉਹਨੂੰ ਧੱਕਾ ਨਹੀਂ ਮਿਲਦਾ। ਉਹ ਪ੍ਰਭੂ ਦੀ ਮਿਹਰ ਦੀ ਰਤਾ ਭਰ ਝਾਤੀ ਨਾਲ ਉਸ ਦਾ ਤਨ ਮਨ ਖਿੜ ਪੈਂਦਾ। ਨਉ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ, ਮਸਤਕ ਜਿਸੈ ਭਾਗ। ਫਿਰ ਗੁਰੂ ਸ਼ਬਦ ਜੁੜ ਕੇ ਪਰਮਾਤਮਾ ਦਾ ਨਾਮ ਰੂਪ ਖਜ਼ਾਨਾ ਮਿਲ ਜਾਂਦਾ। ਜਿਸ ਦੇ ਮੱਥੇ ਉੱਤੇ ਭਾਗ ਜਾਗੇ, ਉਸ ਨੂੰ ਗੁਰੂ ਦੇ ਚਰਨਾਂ ਦੀ ਧੂੜ ਮਿਲਦੀ ਹੈ। ਸ਼ਲੋਕ ਮਹਿਲਾ ਪੰਜਵਾਂ। ਹਰਨਾਖੀ ਕੂ ਸਚ ਵੈਣ ਸੁਨਾਈ, ਜੋ ਤੋ ਕਰੇ ਉਧਾਰਨ। ਸੁੰਦਰ ਬਚਨ ਤੁਮ ਸੁਣੋ ਛਬੀਲੀ, ਪਿਰ ਤੈਂਡਾ ਮਨ ਸਾਧਾਰਨ। ਹੇ ਸੁੰਦਰ ਜੀਵ ਇਸਤਰੀ, ਮੈਂ ਤੈਨੂੰ ਸੱਚੀ ਗੱਲ ਸੁਣਾਉਣੀ ਆ ਜੋ ਤੇਰਾ ਉਧਾਰ ਕਰੇਗੀ। ਹੇ ਸੁੰਦਰੀ, ਤੂੰ ਸੋਹਣੇ ਬਚਨ ਸੁਣ, ਤੈਨੂੰ ਤੇਰਾ ਪਤੀ ਪ੍ਰਭੂ ਮਨ ਨੂੰ ਆਸਰਾ ਦੇਣ ਵਾਲਾ। ਦੁਰਜਨ ਸੇਤੀ ਨੇਹ ਰਚਾਇਓ, ਦਸ ਵਿਖਾ ਮੈਂ ਕਾਰਨ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਪਿਰ ਛੈਲ ਛਬੀਲਾ ਛੱਡ ਗਵਾਇਆ, ਦੁਰਮਤ ਕਰਮ ਵਿਹੂਣੀ। ਉਸ ਨੂੰ ਵਿਸਾਰ ਕੇ ਤੂੰ ਦੁਰਜਨਾਂ ਨਾਲ ਪਿਆਰ ਪਾ ਲਿਆ। ਮੈਨੂੰ ਦੱਸ, ਮੈਂ ਵੇਖਿਆ ਇਸ ਦਾ ਕੀ ਕਾਰਨ ਹੈ? ਤੂੰ ਕਿਸੇ ਗੱਲੇ ਘੱਟ ਨਹੀਂ, ਕਿਸੇ ਗੁਣੋਂ ਸੱਖਣੀ ਨਹੀਂ, ਪਰ ਤੂੰ ਕਰਮਾਂ ਦੀ ਮਾਰੀ ਨੇ ਭੈੜੀ ਮੱਤ ਲਾ ਕੇ ਪ੍ਰਭੂ ਵਿਸਾਰ ਦਿੱਤਾ। ਨਾ ਹਉ ਭੁੱਲੀ ਨਾ ਹਉ ਚੁੱਕੀ, ਨਾ ਮੈਂ ਨਾਹੀ ਦੋਸਾ। ਜਿੱਥੋਂ ਲਾਈ ਤਿੱਥੋਂ ਲਾਗੀ, ਤੂੰ ਸੁਣ ਸਚ ਸੰਦੇਸਾ। ਹੇ ਸਖੀ, ਤੂੰ ਸੱਚਾ ਉੱਤਰ ਸੁਣ, ਮੈਂ ਭੁੱਲ ਨਹੀਂ ਕੀਤੀ, ਮੈਂ ਉਕਾਈ ਨਹੀਂ ਖਾਧੀ, ਮੇਰੇ 'ਚ ਕੋਈ ਦੋਸ਼ ਨਹੀਂ। ਮੈਨੂੰ ਜਿਸ ਪਾਸੇ ਉਸਨੇ ਲਾਇਆ ਮੈਂ ਉੱਧਰ ਹੀ ਲੱਗੀ ਹੋਈ ਹਾਂ। ਸਾਈ ਸੁਹਾਗਣ ਸਾਈ ਭਾਗਣ ਜੈ ਪਿਰ ਕਿਰਪਾ ਧਾਰੀ, ਪਿਰ ਔਗਣ ਤਿਸਕੇ ਸਭ ਗਵਾਏ, ਗਲ ਸੇਤੀ ਲਾਏ ਸਵਾਰੀ। ਉਹ ਜੀਵ ਇਸਤਰੀ ਸੁਹਾਗ ਭਾਗ ਵਾਲੀ ਹੋ ਸਕਦੀ ਹੈ ਜਿਸ ਉੱਤੇ ਪਤੀ ਨੇ ਆਪ ਮਿਹਰ ਕੀਤੀ ਹੈ। ਪਤੀ ਪ੍ਰਭੂ ਨੇ ਉਸ ਜੀਵ ਇਸਤਰੀ ਦੇ ਸਾਰੇ ਔਗਣ ਦੂਰ ਕਰ ਦਿੱਤੇ ਨੇ।
ਕਰਮਹੀਣ ਤਨ ਕਰੈ ਬਿਨੰਤੀ, ਕਦ ਆਵੈ ਨਾ ਆ ਨਾਨਕ ਵਾਰੀ। ਸਭ ਸੁਹਾਗਨ ਮਾਨੈ ਰਲੀਆਂ, ਇਕ ਦੇਵੋ ਰਾਤ ਮੁਰਾਰੀ। ਮੈਂ ਭਾਗਹੀਣ ਜੀਵ ਇਸਤਰੀ ਰਜੋਈ ਕਰਦੀ ਹਾਂ, ਮੈਂ ਨਾਨਕ ਦੀ ਕਦੋਂ ਵਾਰੀ ਆਵੇਗੀ? ਹੇ ਪ੍ਰਭੂ, ਸਾਰੀਆਂ ਸੁਹਾਗਣਾਂ ਮੌਜ ਮਾਣ ਰਹੀਆਂ ਨੇ, ਮੈਨੂੰ ਵੀ ਮਿਲਣ ਦੀ ਇੱਕ ਰਾਤ ਬਖਸ਼ ਦੇ। ਕਾਹੇ ਮਨ ਤੂੰ ਡੋਲਤਾ, ਹਰ ਮਨਸਾ ਪੂਰਨ ਹਾਰ। ਸਤਿਗੁਰ ਪੁਰਖ ਧਿਆਏ ਤੂੰ, ਸਭ ਦੁੱਖ ਵਿਸਾਰਨ ਹਾਰ। ਹੇ ਮਨ, ਤੂੰ ਕਿਉਂ ਡੋਲਣਾ? ਪਰਮਾਤਮਾ ਤੇਰੀ ਕਾਮਨਾ ਪੂਰੀ ਕਰਨ ਵਾਲਾ, ਗੁਰੂ ਨੂੰ, ਅਕਾਲ ਪੁਰਖ ਨੂੰ ਸਿਮਰ, ਸਾਰੇ ਦੁੱਖ ਨਾਸ ਕਰਨ ਵਾਲਾ। ਹਰ ਨਾਮਾ ਅਰਾਧ ਮਨ, ਸਭ ਕਿਲਵਿਖ ਜਾਹਿ ਵਿਕਾਰ। ਜਿਨ ਕੋ ਪੂਰਬ ਲਿਖਿਆ, ਤਿਨ ਰੰਗ ਲੱਗਾ ਨਿਰੰਕਾਰ। ਹੇ ਮਨ, ਪ੍ਰਭੂ ਦਾ ਨਾਮ ਜਪ ਤੇ ਸਾਰੇ ਪਾਪ ਤੇ ਵਿਕਾਰ ਦੂਰ ਹੋ ਜਾਣਗੇ। ਜਿਨ੍ਹਾਂ ਮੱਥੇ ਉੱਤੇ ਧੁਰੋਂ ਲੇਖ ਲਿਖਿਆ, ਫਿਰ ਉਹਨਾਂ ਦੇ ਹਿਰਦੇ 'ਚ ਪਰਮਾਤਮਾ ਦਾ ਪਿਆਰ ਪੈਦਾ ਹੋ ਜਾਂਦਾ। ਉਨੀ ਛੱਡਿਆ ਮਾਇਆ ਸੁਆਵੜਾ, ਤਨ ਸੰਚਿਆ ਨਾਮ ਅਪਾਰ। ਅੱਠੇ ਪਹਿਰ ਕਤੈ ਲਿਵੈ, ਮੰਨੇਨ ਹੁਕਮ ਅਪਾਰ। ਉਹ ਮਾਇਆ ਦਾ ਭੈੜਾ ਚਸਕਾ ਛੱਡ ਦਿੰਦੇ ਨੇ, ਅੱਠੇ ਪਹਿਰ ਪ੍ਰਭੂ ਦੀ ਯਾਦ ਜੁੜੇ ਰਹਿੰਦੇ ਨੇ। ਜਨ ਨਾਨਕ ਮੰਗੈ ਦਾਨ ਇਕ, ਦੇਵ ਦਰਸ਼ ਮਨ ਪਿਆਰ। ਹੇ ਪ੍ਰਭੂ, ਦਾਸ ਨਾਨਕ ਵੀ ਤੇਰੇ ਦਰ ਤੋਂ ਨਾਮ ਦੀ ਖੈਰ ਮੰਗਦਾ ਹੈ। ਪੌੜੀ। ਜਿਸ ਤੂੰ ਆਵੈ ਚਿਤ ਤਿਸਨੋ ਸਦਾ ਸੁਖ, ਜਿਸ ਤੂੰ ਆਵੈ ਚਿਤ ਤਿਸ ਜਮ ਨਾਹੇ ਦੁੱਖ। ਪ੍ਰਭੂ, ਜਿਸ ਨੂੰ ਤੂੰ ਚੇਤੇ ਆ ਜਾਏ ਉਹਨੂੰ ਕੋਈ ਦੁੱਖ ਨਹੀਂ ਵਿਆਪਦਾ। ਜਿਸ ਨੂੰ ਤੂੰ ਚੇਤੇ ਆ ਜਾਏ ਪ੍ਰਭੂ, ਫਿਰ ਉਹ ਮਨੁੱਖ ਹਮੇਸ਼ਾ ਸੁਖੀ ਰਹਿੰਦਾ। ਜਿਸ ਤੂੰ ਆਵੈ ਚਿਤ ਤਿਸ ਕੇ ਕਾੜਿਆ, ਜਿਸ ਦਾ ਕਰਤਾ ਮਿੱਤਰ ਸਭ ਕਾ ਸਵਾਰਿਆ। ਜਿਸ ਦੇ ਹਿਰਦੇ 'ਚ ਵਸ ਮੈਂ ਉਹਨੂੰ ਕੋਈ ਚਿੰਤਾ ਨਹੀਂ ਪੋ ਸਕਦੀ, ਉਸਦੇ ਸਾਰੇ ਕਾਰਜ ਸਫਲੇ ਨੇ। ਜਿਸ ਤੂੰ ਆਵੈ ਚਿਤ ਸੋ ਪ੍ਰਵਾਨ ਜਨ, ਜਿਸ ਤੂੰ ਆਵੈ ਚਿਤ ਬਹੁਤਾ ਤਿਸ ਧਨ। ਫਿਰ ਉਹ ਜਨ ਕਬੂਲ ਹੋ ਜਾਂਦਾ ਜਿਹਨੂੰ ਚੇਤਾ ਆ ਜਾਏ, ਸਮਝ ਲਓ ਬੜਾ ਨਾਮ ਧਨ ਇਕੱਠਾ ਕਰ ਲਿਆ। ਜਿਸ ਤੂੰ ਆਵੈ ਚਿਤ ਸੋ ਵੱਡ ਪਰਵਾਰਿਆ, ਜਿਸ ਤੂੰ ਆਵੈ ਚਿਤ ਤਿਨ ਕੁਲ ਉਧਾਰਿਆ। ਜਿਹਨੂੰ ਪ੍ਰਭੂ ਤੂੰ ਚੇਤਾ ਆ ਜਾਏ, ਸਮਝ ਲਓ ਉਹਦੀ ਸਾਰੀ ਕੁਲ ਤਰ ਗਈ ਹੈ। ਸ਼ਲੋਕ ਮਹਿਲਾ ਪੰਜਵਾਂ। ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੈ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਨੋ ਬਹੁ ਧਾਵੈ। ਸਮਝ ਲਓ ਬਾਹਰੋਂ ਵੀ ਅੰਨਾ, ਅੰਦਰੋਂ ਵੀ ਅੰਨਾ, ਜਿਹੜਾ ਬਸ ਕੂੜ ਹੀ ਗਾਉਂਦਾ ਹੈ। ਸਰੀਰ ਤੇ ਚੱਕਰ ਬੜੇ ਬਣਾਉਂਦਾ ਪਰ ਭਟਕਦਾ ਮਾਇਆ ਲਈ ਹੈ। ਅੰਦਰ ਮੈਲ ਨਾ ਉਤਰੈ ਹਉਮੈ, ਫਿਰ ਫਿਰ ਆਵੈ ਜਾਵੈ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੁੱਕੋ ਹਰ ਹਰ ਕਹਾਵੈ। ਅੰਦਰ ਮੈਲ ਹੈ, ਬਸ ਭਟਕਦਾ ਫਿਰਦਾ, ਨੀਂਦ ਦੇ ਵਿੱਚ ਮਸਤ ਹੈ, ਕਾਮ ਦਾ ਸੰਤਾਪਿਆ। ਵੈਸ਼ਨੋ ਨਾਮ ਕਰਮ ਹੋ ਜੁਗਤਾ, ਤਹੁ ਕੁੱਟੇ ਕਿਆ ਫਲ ਪਾਵੈ।
ਹੰਸਾ ਵਿੱਚ ਬੈਠਾ ਬਗ ਨਾ ਬਣੀ, ਨਿਤ ਬੈਠਾ ਮੱਛੀ ਨੂੰ ਤਾਰ ਲਾਵੇ। ਆਪਣਾ ਨਾਮ ਵੈਸ਼ਨੂੰ ਬਣਾ ਕੇ ਬੈਠਾ ਹੈ। ਮਹਾਰਾਜ ਕਹਿੰਦੇ ਕੀ ਫਾਇਦਾ, ਤੂੰ ਕੁੱਟਿਆ ਚੌਲ ਨਹੀਂ ਲੱਭਦੇ। ਹੰਸਾ ਵਿੱਚ ਬੈਠਿਆ ਉਹਨੇ ਬੱਗ ਤੋਂ ਹੰਸਾ ਨਹੀਂ ਬਣ ਜਾਣਾ। ਜਾਂ ਹੰਸ ਸਭਾ ਵਿਚਾਰ ਕਰ ਦੇਖਣ, ਤਾਂ ਬੱਗਾ ਨਾਲ ਜੋੜ ਕਦੇ ਨਾ ਆਵੈ। ਹੰਸਾ ਹੀਰਾ ਮੋਤੀ ਚੁਗਣਾ, ਬਗ ਡੱਡਾ ਭਾਲਣ ਜਾਵੈ। ਜਦੋਂ ਹੰਸ ਰਲ ਕੇ ਵਿਚਾਰ ਕਰਕੇ ਵੇਖਦੇ ਹਨ ਤਾਂ ਹੀ ਜੋੜ ਨਿਕਲਦਾ ਕਿ ਬਗਲਿਆਂ ਦਾ ਉਹਨਾਂ ਨਾਲ ਕੋਈ ਜੋੜ ਨਹੀਂ, ਕਿਉਂਕਿ ਹੰਸਾਂ ਦੀ ਖੁਰਾਕ ਹੀਰੇ ਮੋਤੀ ਤੇ ਬਗਲੇ ਡੱਡੀਆਂ ਮੱਛੀਆਂ ਖਾਂਦੇ ਨੇ। ਉੱਡਰਿਆ ਵਿਚਾਰਾ ਬਗੁਲਾ, ਮਤ ਹੋਵੈ ਮੰਝ ਲਖਾਵੈ। ਜਿਤ ਕੋ ਲਾਇਆ ਤਿਤ ਹੀ ਲਾਗਾ, ਕਿਸ ਦੋਸ ਤਿਚੈ ਜਾਂ ਹਰ ਏਵੈ ਭਾਵੈ। ਵਿਚਾਰਾ ਬਗਲਾ ਆਖਰ ਹੰਸਾਂ ਦੀ ਡਾਰ ਵਿੱਚੋਂ ਉੱਡੀ ਜਾਂਦਾ ਕਿ ਮਤਾ ਮੇਰਾ ਪਾਜ ਖੁੱਲ ਨਾ ਜਾਏ, ਪਰ ਦੋਸ਼ ਕਿਸ ਨੂੰ ਦਿੱਤਾ ਜਾਏ? ਪਰਮਾਤਮਾ ਨੂੰ ਵੀ ਇਹ ਗੱਲ ਚੰਗੀ ਲੱਗਦੀ। ਸਤਿਗੁਰ ਸਰਵ ਰਤਨੀ ਭਰਪੂਰੇ, ਜਿਸ ਪ੍ਰਾਪਤ ਸੋ ਪਾਵੈ। ਸਿੱਖ ਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮ ਆਵੈ। ਸਤਿਗੁਰ ਮਾਨੋ ਇੱਕ ਸਰੋਵਰ ਹੈ ਜੋ ਰਤਨਾਂ ਨਾਲ ਨੱਕਾ ਨੱਕ ਭਰਿਆ ਹੋਇਆ, ਤੇ ਸਤਿਗੁਰੂ ਦੇ ਹੁਕਮ ਅਨੁਸਾਰ ਹੀ ਸਿੱਖ ਹੰਸ ਗੁਰੂ ਦੀ ਸ਼ਰਨ ਰੂਪ ਸਰੋਵਰ 'ਚ ਇਕੱਠੇ ਹੁੰਦੇ ਨੇ। ਰਤਨ ਪਦਾਰਥ ਮਾਣਕ ਸਰਵਰ ਭਰਪੂਰੇ, ਖਾਏ ਖਰਚ ਰਹੇ ਤੋਟ ਨਾ ਆਵੈ। ਸਰਵਰ ਹੰਸ ਦੂਰ ਨਾ ਹੋਈ, ਕਰਤੇ ਏਵੈ ਭਾਵੈ। ਉਹ ਸਰੋਵਰ ਵਿੱਚ ਪ੍ਰਭੂ ਦੇ ਗੁਣ ਰੂਪ ਹੀਰੇ ਮੋਤੀ ਨੱਕਾ ਨੱਕ ਭਰੇ ਨੇ। ਕਰਤਾਰ ਨੂੰ ਇਉਂ ਹੀ ਭਾਉਂਦਾ ਕਿ ਸਿੱਖ ਹੰਸ ਗੁਰੂ ਸਰੋਵਰ ਤੋਂ ਦੂਰ ਨਹੀਂ ਜਾਂਦਾ। ਜਨ ਨਾਨਕ ਜਿਸ ਤੈ ਮਸਤਕ ਭਾਰ ਤੁਕਲ ਤੁਰ ਲਿਖਿਆ, ਸੋ ਸੇ ਗੁਰੂ ਪੈ ਆਵੈ। ਆਪ ਤਰਿਆ ਕੁਟੰਬ ਸਭ ਤਾਰੇ, ਸਭ ਸ੍ਰੀਟ ਚੜਾਵੇ। ਨਾਨਕ ਧੁਰੋਂ ਜਿਸ ਤੇ ਮੱਥੇ ਉੱਤੇ ਲੇਖ ਲਿਖਿਆ ਹੋਵੇ, ਉਹ ਸਿੱਖ ਸਤਿਗੁਰੂ ਦੀ ਸ਼ਰਨ ਆਉਂਦਾ ਤੇ ਗੁਰੂ ਸ਼ਰਨ ਆ ਕੇ ਆਪ ਤਰ ਜਾਂਦਾ, ਸਾਰੇ ਸੰਬੰਧੀਆਂ ਨੂੰ ਤਾਰ ਲੈਂਦਾ, ਸਾਰੇ ਜਗਤ ਨੂੰ ਬਚਾ ਲੈਂਦਾ। ਮਹਿਲਾ ਪੰਜਵਾਂ। ਪੰਡਿਤ ਆਖਾਏ ਬਹੁਤੀ ਰਾਹੀ, ਕੋਰੜ ਮੋਠ ਜਿਨੇਹਾ। ਅੰਦਰ ਮੋਹ ਨਿਤ ਭਰਮ ਵਿਆਪਿਆ, ਤਿਸ਼ਟਸ ਨਾਹੀ ਦੇਹਾ। ਬਹੁਤੇ ਸ਼ਾਸਤਰ ਆਦਿਕ ਪੜਨ ਕਰਕੇ ਜੇ ਆਪਣੇ ਆਪ ਨੂੰ ਕੋਈ ਮਨੁੱਖ ਪੰਡਤ ਖਵਾਉਂਦਾ ਹੈ, ਪਰ ਉਹ ਕੋੜਕੂ ਮੋਠ ਵਰਗਾ ਜੋ ਰਿੰਨਿਆ ਗਲਦਾ ਨਹੀਂ, ਉਸਦੇ ਮਨ 'ਚ ਮੋਹ ਪ੍ਰਬਲ, ਉਸਦੀ ਭਟਕਣਾ ਖਤਮ ਨਹੀਂ ਹੁੰਦੀ। ਕੂੜੀ ਆਵੈ ਕੂੜੀ ਜਾਵੈ, ਮਾਇਆ ਕੀ ਨਿਤ ਜੋਹਾ। ਸੱਚ ਕਹੈ ਤਾ ਛੋਹ ਆਵੈ, ਅੰਤਰ ਬਹੁਤਾ ਰੋਹ। ਉਸ ਪੰਡਤ ਦੀ ਵਿੱਦਿਆ ਵਾਲੀ ਸਾਰੀ ਦੌੜ ਭੱਜ ਝੂਠ ਮੂਠ ਹੈ। ਜੇ ਕਿ ਉਸ ਨੂੰ ਅਸਲੀਅਤ ਦੱਸੇ ਤਾਂ ਉਸ ਨੂੰ ਖਿਝ ਆਉਂਦੀ ਹੈ।
ਵਿਆਪਿਆ ਦੁਰਮਤ ਕੁਬੁੱਧ ਕੁਮੂੜਾ, ਮਨ ਲਾਗਾ ਤਿਸ ਮੋਹਾ। ਠੱਗੈ ਸੇਤੀ ਠੱਗ ਰਲ ਆਇਆ, ਸਾਥ ਪੇ ਇੱਕੋ ਜਿਹਾ। ਅਜਿਹਾ ਪੰਡਤ ਅਸਲ ਵਿੱਚ ਭੈੜੀ ਕੋਝੀ ਮੱਤ ਦਾ ਮਾਰਿਆ ਹੋਇਆ ਮਹਾਮੂਰਖ ਹੁੰਦਾ। ਅਜਿਹੇ ਠੱਗ ਨਾਲ ਇੱਕ ਹੋਰ ਇਹੋ ਜਿਹੀ ਠੱਗ ਰਲ ਪੈਂਦਾ। ਸਤਿਗੁਰੂ ਸਰਾਫ ਨਦਰੀ ਵਿੱਚ ਤੋਂ ਕੱਢੈ, ਤਾਂ ਉਘੜ ਆਇਆ ਲੋਹਾ। ਬਹੁ ਤੇਰੀ ਥਾਇ ਰਲਾਇ ਰਲਾਇ ਦਿੱਤਾ, ਉਘੜਿਆ ਪੜਦਾ ਅੱਗੇ ਆਏ ਖਲੋਹਾ। ਜਦੋਂ ਸਰਾਫ ਸਤਿਗੁਰੂ ਗਹੁ ਨਾਲ ਪਰਖਦਾ ਤਾਂ ਬਾਹਰੋਂ ਵਿੱਦਿਆ ਨਾਲ ਚਮਕਦਾ ਸੋਨਾ ਦਿਸਣ ਵਾਲਾ, ਅੰਦਰੋਂ ਲੋਹਾ ਉਘੜ ਆਉਂਦਾ। ਕਈ ਥਾਵੀਂ ਭਾਵੇਂ ਉਸ ਨੂੰ ਰਲਾ ਰਲਾ ਕੇ ਵੇਖੀਏ, ਪਰ ਇਸ ਦਾ ਪਾਜ ਖੁੱਲ੍ਹ ਕੇ ਅਸਲੀਅਤ ਅੱਗੇ ਆ ਹੀ ਜਾਂਦੀ ਹੈ। ਸਤਿਗੁਰ ਕੇ ਜੇ ਸ਼ਰਣੀ ਆਵੈ, ਫਿਰ ਮਨੁਹਰੋ ਕੰਚਨ ਹੋਹਾ। ਸਤਿਗੁਰ ਨਿਰਵੈਰ ਪੁੱਤਰ ਸੱਤਰ ਸਮਾਨੇ, ਔਗਣ ਕੱਟੇ ਕਰੇ ਸ਼ੁੱਧ ਦੇਹਾ। ਅਜਿਹਾ ਬੰਦਾ ਵੀ ਸਤਿਗੁਰੂ ਦੀ ਸ਼ਰਨ ਚ ਆ ਜਾਏ ਤਾਂ ਸੜੇ ਹੋਏ ਲੋਹੇ ਤੋਂ ਸੋਨਾ ਬਣ ਜਾਂਦਾ। ਸਤਿਗੁਰੂ ਨੂੰ ਕਿਸੇ ਨਾਲ ਵੈਰ ਨਹੀਂ, ਉਸ ਨੂੰ ਪੁੱਤਰ ਤੇ ਵੈਰੀ ਇੱਕੋ ਜਿਹੇ ਪਿਆਰੇ ਨੇ। ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ, ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ, ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ। ਨਾਨਕ, ਜਿਸ ਮਨੁੱਖ ਦੇ ਮੱਥੇ ਉੱਤੇ ਧੁਰੋਂ ਲੇਖ ਲਿਖਿਆ ਹੋਵੇ, ਉਸ ਦਾ ਗੁਰੂ ਨਾਲ ਪ੍ਰੇਮ ਬਣਦਾ ਤੇ ਪੂਰੇ ਗੁਰੂ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਉਸ ਮਨੁੱਖ ਦੇ ਹਿਰਦੇ 'ਚ ਵਸਦੀ ਹੈ। ਆਵਣ ਜਾਣਾ ਤਿਸ ਕਾ ਕਟੀਐ, ਸਦਾ ਸਦਾ ਸੁਖ ਹੋਆ। ਉਸ ਮਨੁੱਖ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ। ਪਉੜੀ। ਜੋ ਤੁਧ ਭਾਣਾ ਜਨ ਸੋ ਤੁਧ ਬੁਝਈ, ਜੋ ਤੁਧ ਭਾਣਾ ਜਨ ਸੋ ਦਰਗਾਹ ਸੀਝਈ। ਹੇ ਪ੍ਰਭੂ, ਜਿਹੜਾ ਜੀਵ ਤੈਨੂੰ ਪਿਆਰਾ ਲੱਗਦਾ, ਉਹ ਤੇਰੇ ਨਾਲ ਸਾਂਝ ਪਾ ਲੈਂਦਾ, ਉਹ ਜੀਵਨ ਸਫ਼ਰ ਵਿੱਚ ਕਾਮਯਾਬ ਹੋ ਕੇ ਹਜ਼ੂਰੀ 'ਚ ਪਹੁੰਚਦਾ। ਜਿਸਨੋ ਤੇਰੀ ਨਦਰ ਹਉਮੈ ਤਿਸ ਗਈ, ਜਿਸਨੋ ਤੂੰ ਸੰਤੁਸ਼ਟ ਕਲਮਲ ਤਿਸ ਖਈ। ਜਿੱਤੇ ਤੇਰੀ ਮਿਹਰ ਹੋਵੇ, ਉਹਦੀ ਹਉਮੈ ਮੁੱਕ ਜਾਂਦੀ ਏ, ਉਹਦੇ ਪਾਪ ਮੁੱਕ ਜਾਂਦੇ ਨੇ। ਜਿਸ ਕੈ ਸੁਆਮੀ ਵਲ ਨਿਰਭਉ ਸੋ ਭਈ, ਜਿਸਨੋ ਤੂੰ ਕਿਰਪਾਲ ਸੱਚਾ ਸੋ ਥਈ। ਜਿਸ ਉੱਤੇ ਕਿਰਪਾਲੂ ਹੋਣਾ ਨਿਡਰ ਹੋ ਜਾਂਦਾ, ਫਿਰ ਮਨੁੱਖ ਅਡੋਲ ਹੋ ਜਾਂਦਾ। ਜਿਸਨੋ ਤੇਰੀ ਮਾਇਆ ਨਾ ਪੋਹੈ ਅਗਨਈ, ਜਿਸਨੂੰ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਜਿਸ ਉੱਤੇ ਤੇਰੀ ਮਿਹਰ ਹੋਵੇ, ਉਸ ਨੂੰ ਮਾਇਆ ਦੀ ਅੱਗ ਪੋਹ ਨਹੀਂ ਸਕਦੀ, ਤੇ ਸਮਝ ਲਓ ਉਸਨੇ ਗੁਰੂ ਪਾਸੋਂ ਮਨੁੱਖਾ ਜੀਵਨ ਜਿਉਣ ਦੀ ਅਕਲ ਸਿੱਖ ਲਈ ਹੈ। ਜਿਸਨੋ ਤੇਰੀ ਮਾਇਆ ਨਾ ਪੋਹੈ ਅਗਨਈ, ਤਿਸਨੋ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।